ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਰੁੱਤ ਦੂਸਰੀ, ਸਾਖੀ ਵੀਹਵੀਂ। ਭਾਰਤ ਦੀ ਰਾਜਸੀ ਦਸ਼ਾ ਤੇ ਇੱਕ ਝਾਤ। ਔਰੰਗਜ਼ੇਬ ਦੀ ਮੁਸਲਮਾਨ ਕਰੋ ਪਾਲਿਸੀ ਨੇ ਹਿੰਦੂ ਤੇ ਰਾਜਸੀ ਵਾਯੂਮੰਡਲ ਨੂੰ ਬਹੁਤ ਖਰਾਬ ਕਰ ਦਿੱਤਾ। ਹਿੰਦੂਆਂ ਉੱਤੇ ਜ਼ੁਲਮ ਵੱਧ ਗਏ, ਜਜ਼ੀਏ ਵਧਾ ਦਿੱਤੇ ਤੇ ਮੰਦਰ ਢਾਹ ਢੇਰੀ ਕੀਤੇ ਗਏ। ਇਸ ਦਸ਼ਾ ਨੂੰ ਦੇਖ ਕੇ ਮਰਹੱਟੇ ਤੇ ਕੁਝ ਕੁ ਰਾਜਪੂਤ ਜੋ ਅਣਖੀਲੇ ਸਨ, ਸਿਰਾਂ ਉੱਤੇ ਕਫ਼ਨ ਬੰਨ੍ਹ ਕੇ ਉੱਠੇ ਤੇ ਮੁਗਲ ਰਾਜ ਦੇ ਜ਼ੁਲਮੀ ਰਾਜ ਦੇ ਵਿਰੁੱਧ ਲੜਨ ਲੱਗੇ। ਉਹਨਾਂ ਵਿੱਚੋਂ ਸ਼ਿਵਾਜੀ ਮਰਹੱਟਾ ਸਭ ਤੋਂ ਵੱਡਾ ਆਗੂ ਤੇ ਬਹਾਦਰ ਸੀ। ਉਸ ਦੀਆਂ ਬਹਾਦਰੀਆਂ ਦੇ ਅਨੇਕਾਂ ਗ੍ਰੰਥ ਲਿਖੇ ਗਏ ਹਨ। ਉਹ ਧਰਮੀ ਦੇਸ਼ ਭਗਤ, ਧਰਮ ਦੀ ਰੱਖਿਆ ਕਰਨ ਵਾਲਾ ਸੀ। ਉਸ ਦੇ ਉੱਠਣ ਨਾਲ ਕੁਝ ਹਿੰਦੂ ਰਜਵਾੜੇ ਵੀ ਉੱਠੇ, ਜਿਸ ਕਾਰਨ ਸਾਰੇ ਦੱਖਣੀ ਤੇ ਮੱਧਿਆ ਭਾਰਤ ਵਿੱਚ ਹਾਲਾਤ ਬਹੁਤ ਮਾੜੇ ਹੋ ਗਏ। ਸਾਰੇ ਦੇਸ਼ ਵਿੱਚ ਬਗਾਵਤਾਂ ਹੋ ਗਈਆਂ। ਉਹਨਾਂ ਬਗਾਵਤਾਂ ਨੂੰ ਦਬਾਉਣ ਵਾਸਤੇ ਔਰੰਗਜ਼ੇਬ ਨੇ ਆਪ ਦੱਖਣ ਨੂੰ ਚੜ੍ਹਾਈ ਕਰ ਦਿੱਤੀ। ਮਥੁਰਾ ਦੇ ਚੌਗਿਰਦੇ ਜੱਟਾਂ ਨਾਲ ਲੜਦਾ ਰਿਹਾ। ਕੇਂਦਰੀ ਸਰਕਾਰ ਦਿੱਲੀ ਬਾਦਸ਼ਾਹੀ ਵੀ ਬਗਾਵਤਾਂ ਵਿੱਚ ਰੁੱਝ ਗਈ। ਜਾਗੀਰਦਾਰਾਂ ਨੇ ਦਿੱਲੀ ਨੂੰ ਮਾਮਲਾ ਨਹੀਂ ਸੀ ਭੇਜਿਆ। ਉਸ ਦੀ ਰਕਮ ਤਕੜੀ ਹੋ ਗਈ ਸੀ, ਕਿਉਂਕਿ ਪੰਜਾਬ ਦੀਆਂ ਸਾਰੀਆਂ ਫੌਜਾਂ ਵੀ ਇੱਥੇ ਨਹੀਂ ਸਨ। ਉਹਨਾਂ ਨੂੰ ਦਿੱਲੀ ਤੋਂ ਪਰੇ-ਪਰੇ ਹੀ ਸੁੱਟਿਆ ਹੋਇਆ ਸੀ, ਇਸੇ ਕਾਰਨ ਕਿ ਪਹਾੜੀ ਰਾਜੇ ਭੂਤਰੇ ਫਿਰਦੇ ਸਨ ਤੇ ਸਤਿਗੁਰੂ ਜੀ ਨਾਲ ਵੈਰ ਰੱਖਦੇ ਸਨ। ਔਰੰਗਜ਼ੇਬ ਦਾ ਇੱਕ ਇੱਕ ਦਿਨ ਇਹਨਾਂ ਵਿਚਾਰਾਂ ਵਿੱਚ ਗੁਜ਼ਰਦਾ ਸੀ ਕਿ ਉਹ ਕਿਵੇਂ ਸਾਰੇ ਭਾਰਤ ਦੀਆਂ ਸਾਰੀਆਂ ਬਗਾਵਤਾਂ ਨੂੰ ਦਬਾ ਕੇ ਹਿੰਦੂ ਰਾਜ ਤੇ ਹਿੰਦੂ ਧਰਮ ਨੂੰ ਖਤਮ ਕਰਕੇ ਇਸਲਾਮ ਦਾ ਵਫਾਦਾਰ ਸਿਪਾਹੀ ਬਣੇ। ਜਿਹੜੇ ਮੰਦਰ ਰਹਿੰਦੇ ਹਨ, ਉਹਨਾਂ ਨੂੰ ਵੀ ਮਸੀਤਾਂ ਦਾ ਰੂਪ ਦੇ ਦੇਣਾ ਚਾਹੁੰਦਾ ਸੀ। ਮਰਹੱਟੇ, ਰਾਜਪੂਤ ਤੇ ਹੋਰ ਆਦਮੀ ਰਲ ਕੇ ਚਾਹੁੰਦੇ ਸਨ ਕਿ ਕਿਵੇਂ ਉਹ ਮੁਗਲ ਰਾਜ ਨੂੰ ਖਤਮ ਕਰਨ, ਪਰ ਫੁੱਟ ਪੇਸ਼ ਨਹੀਂ ਸੀ ਜਾਣ ਦਿੰਦੀ। ਜੇ ਫੁੱਟ ਨਾ ਹੁੰਦੀ, ਜੇ ਹਿੰਦੂ ਰਾਜੇ ਲਾਲਚੀ ਨਾ ਹੋ ਜਾਂਦੇ, ਤਾਂ ਮੁਗਲ ਭਾਰਤ ਨੂੰ ਗੁਲਾਮ ਨਹੀਂ ਸੀ ਰੱਖ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।